ਥੱਕ ਗਏ ਬਾਪੂ, ਦੂਰ ਹੀ ਬੜੀ ਸੀ ਯਾਰ।
ਓਏ ਦੂਰ ਤਾਂ ਸੀਗਾ, ਘਰ ਬਹੁਤ ਚੰਗਾ ਸੀ, ਤੈਨੂੰ ਐਵੇਂ ਹੀ ਲੱਗਦਾ ਹੈ।
ਘਰ ਤਾਂ ਚੰਗਾ ਸੀ, ਘਰ ਤਾਂ ਚੰਗਾ।
ਬਹਿ ਜਾ ਕੋਈ ਨਾ।
ਕੀ ਚੰਦ ਚਾੜਿਆ ਏ?
ਜਿਹਾ ਜਿਹਾ ਮੂੰਹ ਉਹੀ ਜੀ ਗੱਲ, ਚੱਜ ਦਾ ਤਾਂ ਬੋਲ ਪਾ ਕੁਛ। ਤੂੰ ਐਂ ਕਹਿਣਾ ਸੀ ਵੀ ਹਾਂ ਭਾਈ ਪ- ਚਾਹ ਪਾਣੀ ਲਿਆਉਣੇ ਆ ਤੁਹਾਨੂੰ, ਗੱਲਬਾਤ ਦੱਸੋ ਸਾਨੂੰ। ਭਾਂਡੇ ਮਾਂਜ ਲਾ। ਉਹ ਪਾਣੀ ਨੂੰ ਕੀ ਏਡਾ ਤੇਰੇ ਬੋਕ ਖਾਦੇ ਨੇ, ਬਹਿ ਜਾ ਯਾਰ ਦਸ ਮਿੰਟ। ਤੈਨੂੰ ਮੈਂ ਦੱਸਦਾ ਗੁੱਡੀ ਦੀ ਮਾਂ,
ਅੱਛਾ ਜੀ।
ਘਰ ਤਾਂ ਬਹੁਤ ਚੰਗਾ ਗਾ।
ਠੀਕ ਹੈ ਜੀ।
ਹਾਂ, ਮੁਲਾਜ਼ਮ ਮੁੰਡਾ ਗਾ, ਵਧੀਆ ਸੋਹਣਾ ਦੇਖਣ ਨੂੰ ਮੁੰਡਾ ਗਾ, ਠੀਕ ਆ, ਉੱਚਾ ਲੰਮਾ ਕਰਦਾ ਮੁੰਡੇ ਦਾ। ਤੇ ਤੂੰ ਦੱਸ ਹੁਣ ਕੀ ਵਿਚਾਰਾ ਤੇਰਾ?
ਚਲੋ ਫਿਰ ਆਪਾਂ ਵਿਆਹ ਦੀ ਤਿਆਰੀ ਕਰ ਲਓ।
ਵਿਆਹ ਦੀ ਤਾਂ ਠੀਕ ਆ ਤਿਆਰੀ ਮੰਨੀ।
ਠੀਕ ਆ।
ਤੇ ਮੈਂ ਤੈਨੂੰ ਦੱਸਾਂ, ਜੇ ਬਾਹਲਾ ਇਕੱਠ ਨਾ ਕਰੀਏ।
ਠੀਕ ਆ।
ਹੈ, ਬਾਹਲਾ ਇਕੱਠ ਕਰਕੇ ਕੀ ਆ?
ਚੱਲ ਫਿਰ ਚੁੰਨੀ ਚੜਾਵਾ ਕਰ ਦੋ।
ਚੁੰਨੀ ਚੜਾਵਾ ਵੀ ਨਹੀਂ ਐ ਤਾਂ ਪਾਰਟੀ ਸ਼ਾਰਟੀ ਕਰਾਂਗੇ ਆ ਮੁੰਡੇ ਦੇ ਵਿਆਹ ਨੂੰ ਕਰ ਲਾਂਗੇ। ਬਾਕੀ ਚੱਲ ਜਿਵੇਂ ਉਹਨਾਂ ਦੀ ਰਹਿ ਹੋਈ ਮੁੰਡੇ ਵਾਲਿਆਂ ਦੀ ਉਵੇਂ ਕਰ ਲਾਂਗੇ। ਓਕੇ। ਬਾਕੀ ਮੇਰੇ ਸਾਲੇ ਵੀ ਗਏ ਸੀ, ਦੇਖ ਮੇਰੇ ਨਾਲ, ਤੈਨੂੰ ਪਤਾ ਇਹਨਾਂ ਦੇ ਮਾ- ਇਹਦਾ ਮਾਮਾ ਜਵਾਕਾਂ ਦਾ, ਉਹਦੇ ਵੀ ਫਿੱਟ ਆ ਕੰਮ।
ਠੀਕ ਆ। ਠੀਕ ਆ। ਬਸ ਫਿਰ ਬਾਈ ਹੋਰਾਂ ਨੂੰ ਪੁੱਛ ਲਓ, ਜਿਹੜੇ ਵੱਡੇ ਬਾਈ ਨੂੰ ਪੁੱਛ ਲਓ।
ਫੇਰ ਐਂ ਕਰ ਓਏ, ਤਕੜਾ ਹੋ ਕੇ ਕਰ ਫਿਰ ਵਿਆਹ ਦੀ ਤਿਆਰੀ।
ਹਾਂ ਬਾਪੂ।
ਮੈਂ ਪਾਲੀ ਆਪਾਂ ਕੁੜੀ ਬਣੀ ਤਾਂ ਭਾਈ ਹੋ ਗਏ ਸੌਖੇ।
ਹਾਂ।
ਕੁੜੀ ਤਾਂ ਵਧੀਆ ਹੋ ਗਿਆ, ਆਪਦੇ ਘਰੇ ਬਣ ਗਈ। ਤੇ ਆਪਾਂ ਕੁੜੀ ਬਣੀ ਤਾਂ ਬਹੁਤ ਸੌਖੇ ਆ।
ਹੂੰ। ਹੋਰ ਦੋ ਮਹੀਨੇ ਹੋ ਗਏ ਮੰਮੀ ਗੁੱਡੀ ਨੂੰ ਵਿਆਹੀ ਨੂੰ, ਆਪਾਂ ਮਿਲ ਮੁਲ ਹੀ ਆਈਏ।
ਤੇ ਪੁੱਤ ਤੇਰਾ ਬਾਪੂ ਲੈ ਕੇ ਵੀ ਜਾਵੇ, ਜੇ ਤੇਰਾ ਬਾਪੂ ਚੱਜਦਾ ਹੋਵੇ ਖਾ ਕੇ ਰੋਟੀਆਂ ਨਿਕਲ ਜਾਂਦਾ ਗਾ, ਨਾ ਕੋਈ ਘਰੇ ਖਾ ਲੈਂਦਾ ਕਿਤੇ ਕੰਮਾਂ ਧੰਦਿਆਂ ਦੀ।
ਹੋਰ।
ਕੀ ਕਰਾਂ ਮੈਂ?
ਉਹ ਕੀ ਗੱਲਾਂ ਕਰਨ ਲੱਗ ਗਏ?
ਆ ਗਏ ਬਾਪੂ ਵੀ।
ਅਸੀਂ ਕੀ ਗੱਲਾਂ ਕਰਨੀਆਂ ਸੀ ਗੁੱਡੀ ਦੇ ਬਾਪੇ, ਪਤਾ ਨਹੀਂ ਸੀ ਗੁੱਡੀ ਕੋਲੇ ਚੱਲਿਆ ਹੀ ਆਪਾਂ।
ਪਹਿਲਾਂ ਮੈਨੂੰ ਐ ਦੱਸੋ ਵਿਆਹ ਕਿਵੇਂ ਹੋਇਆ?
ਵਿਆਹ ਤਾਂ ਵਧੀਆ ਹੋਇਆ ਬਾਪੂ।
ਜਮਾ ਗੱਲ ਤੋੜੀ ਨਾ?
ਵਿਆਹ ਪੂਰਾ ਜਮਾ ਹੋ ਜਮਾ।
ਹਾਂ ਹਾਂ।
ਠੀਕ ਆ, ਚੱਲ ਉਹਨੂੰ ਦੋ ਮਹੀਨੇ ਹੋ ਗਏ ਗਾਈ ਨੂੰ, ਕੋਈ ਗੱਲ ਨਹੀਂ। ਮੈਂ ਸੋਚੀ ਜਾਂਦਾ, ਮੈਂ ਨਹਾ ਕੇ ਆ ਗਿਆ ਸੀ, ਚਾਦਰ ਚੂੜਾ ਬੰਨ ਕੇ, ਕੱਲਾ ਕੁੜਤਾ ਪਾਉਣ ਵਾਲਾ ਰਹਿ ਗਿਆ ਮੇਰਾ।
ਹਾਂ ਹਾਂ।
ਠੀਕ ਆ, ਤੇ ਹੁਣੀ ਚੱਲਾਂਗੇ ਗੁੱਡੀ ਨੂੰ ਮਿਲਣ, ਤੁਸੀਂ ਵੀ ਤਿਆਰੀ ਕਰ ਲਓ।
ਹੁਣੇ ਬਾਪੂ?
ਉਹ ਵਾਹ ਉਹ ਤੇਰੇ।
ਪਹਿਲਾਂ ਤਾਂ ਦੱਸਾਂ ਜੀ ਬਾਪੂ, ਤਿਆਰ ਤੁਰ ਹੋ ਗਏ।
ਪਹਿਲਾਂ ਮੈਂ ਨਹੀਂ ਲੱਗਦਾ ਹੁੰਦਾ।
ਆ ਗਏ ਜੀ? ਡਿਊਟੀ ਜਾਓਗੇ ਤੁਸੀਂ ਅੱਜ?
ਅੱਜ ਛੁੱਟੀ ਤੇ ਡਿਊਟੀ।
ਅੱਛਾ ਜੀ।
ਫਿਰ ਆਪਾਂ ਕਿਤੇ ਬਾਹਰ ਚੱਲੀਏ ਅੱਜ ਘੁੰਮਣ ਵਾਸਤੇ?
ਬਸ ਚੱਲਾਂਗੇ, ਦੱਸੋ ਕਿੱਥੇ ਜਾਣਾ?
ਕਿੰਨਾ ਠੀਕ, ਦੇਖ ਲਓ ਤੁਸੀਂ ਕਿੱਥੇ ਲੈ ਕੇ ਜਾਓਗੇ, ਨਾਲੇ ਥੋੜੇ ਬਹੁਤੇ ਸ਼ਾਪਿੰਗ ਕਰ ਆਵਾਂਗੇ, ਕੱਪੜੇ ਲੀੜੇ ਲੈ ਆਵਾਂਗੇ।
ਸ਼ਾਪਿੰਗ ਹੀ ਕਰਾ ਲਵਾਂਗੇ।
ਹਾਂਜੀ, ਮੰਮੀ ਨੂੰ ਪੁੱਛ ਲੈਣੇ ਆ ਚਲੋ ਇੱਕ ਵਾਰੀ ਜੀ ਨਾਲ ਜਾਣਗੇ।
ਹਾਂ, ਬਸ ਅੱਜ ਛੁੱਟੀ ਤੁਹਾਡੇ ਵਾਸਤੇ ਲੈਤੀ ਆ ਮੈਂ।
ਠੀਕ ਹੈ ਜੀ।
ਜੀ ਅੱਜ ਬੇਬੇ ਬਾਪੂ ਹੋਰਾਂ ਨੇ ਵੀ ਆਉਣਾ ਸੀਗਾ ਪਿੰਡੋਂ।
ਅੱਛਾ, ਚਲ ਠੀਕ ਆ, ਅੱਜ ਮੈਂ ਵੀ ਘਰੇ ਆ, ਮੌਕੇ ਤੇ ਮਿਲ ਜਾਣਗੇ।
ਹਾਂਜੀ। ਹਾਂ ਹਾਂ।
ਤੇ ਫਿਰ ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕਰੀਏ ਕੋਈ ਰੋਟੀ ਟੁੱਕ ਦਾ, ਕੋਈ ਦਾਲ ਸਬਜ਼ੀ ਕੀ ਲਿਆਈਏ?
ਹਾਂਜੀ, ਤੁਸੀਂ ਦੇਖ ਲਿਆਇਓ, ਬਾਜ਼ਾਰ ਜਾਓਗੇ ਤੁਸੀਂ ਲੈ ਆਇਓ ਸਮਾਨ। ਹਾਂਜੀ ਹਾਂਜੀ, ਤੁਸੀਂ ਦੇਖ ਕੇ ਆਪੇ ਲੈ ਆਇਓ ਕੁਛ ਵਧੀਆ ਜਿਹਾ।
ਹੂੰ, ਚੱਲ ਮੈਂ ਫਿਰ ਜਾਂਦਾ ਗਾ, ਕਰ ਆਏ ਨੇ ਚਾਹ ਚੂਹ ਪਾਣੀ ਦਾ ਪ੍ਰਬੰਧ, ਸਾਫ ਸਫਾਈ ਮਾੜੀ ਮੋਟੀ।
ਹਾਂਜੀ। ਠੀਕ ਹੈ ਜੀ।
ਪਹਿਲੀ ਵਾਰ ਆਉਣਗੇ ਅੱਜ, ਠੀਕ ਹੈ?
ਹਾਂਜੀ ਹਾਂਜੀ। ਹਾਂਜੀ, ਠੀਕ ਹੈ।
ਪੂਰੀ ਸੇਵਾ ਕਰਨੀ ਆਪਾਂ
ਹਾਂਜੀ।
ਮੌਕੇ ਤੇ। ਚੱਲ ਮੈਂ ਅੱਜ ਘਰੇ ਆ। ਲੈ ਵੀ ਮੋਨਾ ਸਿਆ, ਬਾਪੂ ਹੋਰੀ ਆਉਂਦੇ ਨੇ, ਆਪਾਂ ਵੀ ਲਿਆਈਏ ਲਗਾ ਤੋਗਾ ਜਾਂ ਬਾਜ਼ਾਰ ਚੋਂ ਚੱਲੀਏ, ਨਾ ਹੋਵੇ ਕਿਤੇ ਪਹਿਲਾਂ ਆ ਜਾਣਾ। ਤੇ ਚੱਲ ਵੀ ਫਿਰ ਆਪਾਂ ਚੱਲੀਏ, ਮਾਰ ਗੱਡੀ ਦਾ ਗੇਅਰ, ਚੱਲੀਏ ਫਿਰ।
ਕੁੜੀ ਯਾਰ ਦੂਰ ਵਿਆਹੇ ਦਾ ਵੀ ਪੰਗਾ ਹੀ ਆ। ਮੈਂ ਤਾਂ ਘਰ ਜਾ ਭੁੱਲਦਾਗਾ ਯਾਰ, ਕਿਹੜਾ ਘਰ ਜਾ ਹੋਇਆ ਉਹਨਾਂ ਦਾ। ਓਏ ਹੋ ਘਰ ਲੱਗਦਾ ਯਾਰ, ਉੱਧਰ ਚੱਲ Vannj ਸਿਆਂ, ਉੱਧਰ ਚੱਲ। ਕੁੜੀ ਦਾ ਘਰ ਤਾਂ ਆਹੀ ਆ Vannj ਸਿਆਂ। ਉਹ ਯਾਰ ਜੇ ਮੇਰਾ ਸਾਲਾ ਨਾ ਢਿੱਲਾ ਹੁੰਦਾ, ਨਾਲੇ ਤਾਂ ਇਹਦੀ ਮਾਂ ਆ ਜਾਂਦੀ ਕੁੜੀ ਦੀ, ਨਾਲੇ ਉਹ ਜਵਾਕ ਜਾ ਆ ਜਾਂਦਾ। ਚੱਲ ਚੱਲਦੇ ਆ ਫਿਰ, ਆਪਾਂ ਤਾਂ ਕਹਿ ਦਾਂਗੇ ਕੁੜੀ ਨੂੰ, ਹੋਰ ਕੀ ਆ ਫਿਰ। ਚੱਲ ਲੰਘ ਯਾਰ ਗੇਟ ਕੇਰਾਂ, ਕੁੱਤਾ ਕੱਤਾ ਵੀ ਨਾ ਹੋਵੇ ਯਾਰ ਇਹਨਾਂ ਦੇ। ਲੈ ਯਾਰ ਪ੍ਰਾਹੁਣਾ ਤਾਂ ਘਰੇ ਅੱਜ ਡਿਊਟੀ ਡਿਊਟੀ ਤੇ ਗਿਆ ਨਹੀਂ, ਚੱਲ ਦੇਖਦਾ ਮੈਂ। ਓਏ ਹਾਂ ਭਾਈ, ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ,
ਲੈ ਬਾਪੂ ਜੀ ਵੀ ਆ ਗਏ।
ਠੀਕ ਆ ਭਾਈ, ਜਿਉਂਦਾ ਰਹਿ, ਜਿਉਂਦੀ ਰਹਿ ਕੁੜੀਏ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਹੋ ਠੀਕ ਆ?
ਆ ਜਾਓ। ਠੀਕ ਠਾਕ ਜੀ, ਵਧੀਆ, ਤੁਸੀਂ
ਆ ਜਾ ਬਾਪੂ,
ਉਹ ਯਾਰ ਮੈਂ ਅੰਦਰ ਤਾਂ ਠੀਕ ਆ, ਅੰਦਰ ਬਿਠਾਉਂਗੇ ਕਿ ਇੱਥੇ ਮੰਜਾ ਨਾ
ਦੱਸੋ ਆਪਦੇ, ਰਾਜੀ ਖੁਸ਼ੀ ਆ? ਅੰਦਰ
ਅੰਦਰ ਹੀ ਆ ਜਾ
ਡਾਲੀਏ?
ਅੰਦਰ
ਬਾਪੂ, ਅੰਦਰ ਹੀ ਆ ਜਾ।
ਮੈਂ ਤਾਂ ਕਹਿੰਦਾ ਕੁੜੀਏ ਇੱਥੇ ਮੰਜਾ ਚੱਕ ਲਿਆ, ਇੱਥੇ
ਕਿਹੜਾ
ਅੱਛਾ ਅੱਛਾ,
ਬਹਿ।
ਇੱਕ ਵਾਰੀ ਬਾਪੂ ਅੰਦਰ ਤਾਂ ਆ ਜਾਓ, ਫਿਰ ਬਹਿ
ਚੰਗਾ ਭਾਈ।
ਆ ਝੋਲਾ ਫੜ ਬਾਪੂ ਤੋਂ।
ਜਾਓ।
ਆ ਲਾਹੀ ਭਾਈ, ਭਾਰ ਵਾਲਾ ਸੀ, ਤੇਰੀ ਮਾਂ ਲਕਾ ਤੁਕਾ ਪਾਉਣੋਂ ਨਹੀਂ ਹਟਦੀ ਹੈਂ।
ਅੱਛਾ ਬਾਪੂ, ਕੋਈ ਨਾ, ਫਿਰ ਮੇਰੀ ਮਾਂ ਆ ਗਈ ਤਾਂ ਕਰਕੇ ਪਾਇਆ ਸਮਾਨ।
ਹੋਰ ਆ, ਮੈਂ ਇੰਨਾ ਲਕਾ ਤੁਕਾ ਪਾਤਾ ਭਾਈ ਹੈਂ, ਮੈਂ ਤਾਂ ਮਸਾਂ ਚੱਕ ਕੇ ਲਿਆਇਆਗਾ।
ਇੱਥੇ ਬੈਠੇ ਜੀ ਬਾਪੂ ਜੀ। ਹੋਰ ਸਾਰੇ ਆਪਣੇ ਖੈਰ ਸੁੱਖਾ ਜੀ?
ਸਾਰੇ ਖੈਰ ਸੁੱਖਾ ਭਾਈ, ਤੁਸੀਂ ਦੱਸੋ ਹੋਰ ਤੇਰਾ ਡਿਊਟੀ ਦਾ ਕੰਮ ਕਿਵੇਂ ਚੱਲਦਾ?
ਰਾਜੀ ਖੁਸ਼ੀ ਆ ਸਾਰੇ? ਵਧੀਆ ਜੀ, ਵਧੀਆ, ਸਾਰੇ ਠੀਕ ਹੈ ਜੀ। ਵਧੀਆ ਜੀ, ਵਧੀਆ। ਅੱਜ ਮੈਂ ਛੁੱਟੀ ਲੈਤੀ, ਵਧੀਆ ਮੌਕੇ ਤੇ ਤੁਸੀਂ ਆ ਗਏ, ਸਮਾਂ ਮੈਨੂੰ ਵੀ ਮਿਲ ਗਏ।
ਠੀਕ ਆ। ਉਹ ਕੁੜੀ ਨੂੰ ਮੈਂ ਫੋਨ ਕਰਿਆ ਸੀ, ਇਹਦੀ ਮਾਂ ਨੇ ਸਾਥੋਂ ਗੇੜਾ ਨਹੀਂ ਵੱਜਿਆ।
ਹਾਂ, ਮੈਨੂੰ ਦੱਸਿਆ ਸੀਗਾ।
ਉਹ ਯਾਰ ਸ਼ੋਰ ਜਾਗਾ ਉਹ, ਤੈਨੂੰ ਪਤਾ ਹੀ ਆ ਤੇਰਾ ਸਾਲਾ ਹੈਂ, ਤੇ ਨਾ ਤਾਂ ਖੇਤੀ ਦਾ ਚੱਜ ਨਾਲ ਕਰਦਾ ਉਹ ਕੰਮ ਹੈਂ, ਕਹਾਂ ਨੂੰ ਯਾਰ ਮੈਂ ਤਾਂ ਸੀਰੀ ਰਲਾਉਂਗਾ।
ਹਾਂ ਹਾਂ ਹਾਂ। ਅੱਛਾ, ਫਿਰ ਉਹਨੂੰ ਕੰਮ ਕਰਨ ਲਾਓ ਨਾ, ਹੁਣ ਉਹਦੀ ਉਮਰ ਹੈ ਕੰਮ ਕਰਨ ਦੀ, ਹੁਣ ਨਹੀਂ ਕਰੂਗਾ ਤਾਂ ਫੇਰ ਕਦੋਂ ਕਰੂਗਾ?
ਉਹ ਯਾਰ ਕੀ ਦੱਸ ਗਏ।
ਲੈ ਬਾਪੂ, ਪਾਣੀ ਪੀ ਲਾ।
ਯਾ ਭਾਈ
ਮੈਂ ਚਾਹ ਕਰਕੇ ਲਿਆਉਣੀ ਆ, ਠੀਕ ਆ ਬਾਪੂ?
ਚਾਹ ਕਰ ਲਿਆਓ ਭਾਈ।
ਹਾਂਜੀ।
ਹੋਰ ਫਿਰ ਫਸਲਬਾੜੀ ਠੀਕ ਹੈ ਨਾ?
ਮਖਾ ਵਧੀਆ, ਮਖਾ ਯਾਰ ਕੁੜੀ ਦਾ ਪਤਾ ਲਈਏ, ਪ੍ਰਾਹੁਣੇ ਦਾ ਪਤਾ ਲਈਏ ਘਰ ਹੋਰ ਆ।
ਹੋਰ ਤੁਸੀਂ ਤਾਂ ਮੁੜ ਕੇ ਗੇੜੇ ਨਹੀਂ ਮਾਰਿਆ। ਇਹ ਤਾਂ ਡੀਕਦੇ ਰਹਿੰਦੇ ਆ ਰੋਜ਼ ਵੀ ਆਊਗਾ ਬਾਪੂ।
ਤੇ ਭਾਈ ਤੇਰੀ ਬੇਬੇ?
ਬੇਬੇ ਠੀਕ ਹੈ ਜੀ, ਬੇਬੇ ਗਈ ਹੋਈ ਆ ਮੇਰੇ ਨਾਨਕੇ ਜੀ।
ਅਸਾਂ ਨਾਨਕੇ ਗਈ ਹੋਈ ਆ।
ਹਾਂ।
ਚਲੋ ਭਾਈ ਸੌ ਕੰਮ ਧੰਦੇ ਹੁੰਦੇ ਨੇ।
ਹਾਂ, ਥੋੜ੍ਹਾ ਜਿਹਾ ਮਾਮੇ ਹੋ ਗਿਆ ਸੀ ਥੋੜ੍ਹਾ ਜਿਹਾ ਕੋਈ ਢਿੱਲ ਮਾਸੀ ਜਿਹੀ ਹੋ ਗਈ ਸੀ, ਉੱਧਰ ਫਿਰ ਜਾਣਾ ਪੈ ਗਿਆ।
ਠੀਕ ਆ। ਅੱਛਾ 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 ਅੱਛਾ।
ਤੁਹਾਨੂੰ ਪਤਾ ਰਿਸ਼ਤੇਦਾਰੀਆਂ ਅੱਜ ਕੱਲ੍ਹ ਜਾਣ ਆਉਣ ਨਾਲ ਹੀ ਹੈ।
ਉਹ ਯਾਰ ਕੀ ਦੱਸਾਂ, ਇਹਦੀ ਮਾਂ ਨੇ ਵੀ ਆਉਣਾ ਸੀ ਤੇ ਮੁੰਡੇ ਨੇ ਵੀ ਆਉਣਾ ਸੀ।
ਅੱਛਾ। ਅੱਛਾ ਜੀ।
ਆਪਣੇ ਵੀ ਸਕੀਰੀ 'ਚ ਯਾਰ ਥੋੜ੍ਹਾ ਜਿਹਾ ਢਿੱਲ ਮੱਠ ਜੀ ਹੋ ਗਈ, ਉਸ ਕਰਕੇ ਫਿਰ ਮੈਂ ਇਕੱਲੇ ਹੀ ਆਇਆਗਾ।
ਅੱਛਾ ਜੀ। ਅੱਛਾ, ਚਲ ਆ ਗਏ, ਵਧੀਆ ਕੀਤਾ ਤੁਸੀਂ। ਅਸੀਂ ਤਾਂ ਨਹੀਂ ਘੁੰਮਣ ਘਮਾਉਣ ਦੀ ਗੱਲ ਕਰਦੇ ਜੀ, ਤਾਂ ਨਿ- ਜਾਣਾ ਸੀ ਅੱਜ ਸ਼ਿਮਲੇ ਜਾਣਾ ਸੀ।
ਹਾਂ।
ਇਹ ਮੌਕੇ ਤੇ ਤੁਸੀਂ ਫੋਨ ਕਰਤਾ, ਸਾਨੂੰ ਪਤਾ ਲੱਗ ਗਿਆ, ਨਹੀਂ ਜਾਣਾ ਹੀ ਸੀ ਬੰਦ ਕਰਤਾ ਸੀ।
ਅੱਛਾ। ਉਹ ਚੱਲ ਵਧੀਆ ਹੋ ਗਿਆ ਭਾਈ, ਫੇਰ ਵਗ ਜਿਓ।
ਹਾਂਜੀ ਹਾਂਜੀ।
ਤੇ ਹੋਰ ਸਭ ਠੀਕ ਆ?
ਵਧੀਆ ਵਧੀਆ, ਰਾਜੀ ਖੁਸ਼ੀ ਆ ਜੀ, ਓਕੇ ਆ ਜੀ।
ਠੀਕ ਆ ਜੀ।
ਹਾਂਜੀ।
ਤੇ ਚਲੋ ਪ੍ਰਮਾਤਮਾ ਨੇ ਭਾਈ ਤੁਹਾਨੂੰ ਸਾਰਾ ਕੁਝ ਦਿੱਤਾ ਹੋਇਆਗਾ ਹੈ, ਕਿਸ ਕਿਸੇ ਚੀਜ਼ ਦੀ ਘਾਟ ਨਹੀਂ ਹੈ।
ਹਾਂਜੀ ਹਾਂਜੀ, ਰੰਗ ਭਾਗ ਲੱਗੇ। ਹਾਂਜੀ ਹਾਂਜੀ, ਪੂਰੇ ਰੰਗ ਭਾਗ ਲੱਗੇ ਐਨ ਪਰਮਾਤਮਾ ਦੀ ਕਿਰਪਾ ਜੀ।
ਹਾਂ ਭਾਈ ਗੁੱਡੀ,
ਹਾਂਜੀ ਬਾਪੂ।
ਭਾਈ ਤੂੰ ਵੀ ਆ ਕੇ ਬਹਿ ਜਾ ਸਾਡੇ ਕੋਲੇ।
ਬਾਪੂ ਜੀ, ਮੈਂ ਚਾਹ ਕਰੀ ਜਾਂਦੀ ਸੀ। ਮੈਂ
ਚੱਲ ਚਾਹ ਤਾਂ ਭਾਈ ਉੱਬਲ ਜੂ, ਕੋਈ ਗੱਲ ਨਹੀਂ, ਤੂੰ ਬਹਿ ਜਾ।
ਹਾਂਜੀ।
ਹੋਰ ਠੀਕ ਰਹਿਣੀ ਆ?
ਹਾਂਜੀ ਹਾਂਜੀ।
ਕਿਸੇ ਚੀਜ਼ ਦੀ ਘਾਟ ਬਾਅਦ?
ਨਾ ਬਾਪੂ ਜੀ, ਕੋਈ ਘਾਟ ਪਾਤ ਨਹੀਂ ਹੈਗੀ, ਜਮਾਂ ਵਧੀਆ ਰੱਖਦੇ ਆ।
ਮਖਾ ਮੈਂ ਘਰ ਜਮਾ ਚੋਟੀ ਦਾ ਭਾਲਿਆ ਸੀ, ਤੁਸੀਂ ਤਾਂ ਮੈਨੂੰ ਗਾਲਾਂ ਦਿੰਦੇ ਹੋ।
ਹਾਂਜੀ ਬਾਪੂ।
ਉਹ ਸਿਆਣਾ ਬੰਦਾ ਤਾਂ ਸਿਆਣੀ ਗੱਲ ਹੀ ਕਰਦਾ ਹੁੰਦਾ ਹੈ।
ਹਾਂ, ਹੋਰ ਸਾਰੇ ਠੀਕ ਆ?
ਵਧੀਆ, ਓਕੇ ਰਿਪੋਰਟ ਆਈ।
ਚਲੋ ਚੰਗੀ ਗੱਲ ਆ ਭਾਈ, ਚੰਗੀ ਗੱਲ ਆ। ਲੈ ਕੁੜੀਏ ਤੂੰ ਚਾਹ ਦੀ ਘੁੱਟ ਲਿਆ, ਮੈਂ ਤਾਂ ਬਾਹਲੀ ਦੂਰੋਂ ਆਇਆ, ਥੱਕ ਗਿਆ ਹੈਂ, ਬਾਟ ਵਾਲੀ ਸੀ।
ਠੀਕ ਹੈ ਬਾਪੂ।
ਬੱਸ ਤੇ ਆਏ ਫਿਰ? ਬੱਸ ਤੇ
ਬੱਸ ਤੇ ਆਇਆ ਯਾਰ ਮੈਂ ਤਾਂ, ਬੱਸ ਵਧੀਆ ਭਰਾਵਾ।
ਪੂਰੀ ਵਧੀਆ, ਅਠਵੰਜਾ ਸਤਵੰਜਾ ਲੱਖ ਦਾ ਸਾਧਨ ਹੈ।
ਮੈਂ ਤੈਨੂੰ ਦੱਸਦਾ ਪੁੱਤ,
ਹਾਂਜੀ।
ਤੁਸੀਂ ਚੱਕਦੇ ਹੋ ਠੂਹ ਗੱਡੀ ਕੱਢ ਲਈ, ਠੂਹ ਗੱਡੀ ਕੱਢ ਲਈ।
ਹਾਂਜੀ ਹਾਂਜੀ।
ਓਏ ਇਹ ਟ੍ਰੈਫਿਕ ਵਾਲੀ ਹੋ ਗਈ ਅੱਜ ਕੱਲ੍ਹ।
ਹਾਂਜੀ ਹਾਂਜੀ।
ਮੋਟਰਸਾਈਕਲ ਕੱਢ ਲਿਆ, ਕਦੇ ਗੱਡੀ ਕੱਢ ਲਈ, ਉੱਧਰ ਦੁਕਾਨ ਤੇ ਜਾਣਾ ਤੇ ਗੱਡੀ ਲੈ ਕੇ ਜਾਂਦੇ ਹੋ ਤੁਸੀਂ।
ਹੁਣ ਗੱਡੀ ਪਤਾ ਕੀ ਗੱਲ ਹੈ, ਗੱਡੀ ਮੋਟਰਸਾਈਕਲ ਲੋਕਾਂ ਦੇ ਹੁਣ ਆਮ ਰ- ਉਹਦੇ ਘਰਾਂ ਦੇ ਉਹ ਹੋ ਗਏ ਸਾਧਨ ਹੋ ਗਏ, ਆਮ ਸਾਧਨ ਹੋ ਗਏ ਹੁਣ।
ਨਹੀਂ ਪੁੱਤਾ, ਤੁਸੀਂ ਇਹ ਚੀਜ਼ਾਂ ਨੂੰ ਘੱਟ ਵਰਤਿਆ ਕਰੋ।
ਹਾਂ, ਲੋਕ ਹੁਣ ਸੋਹਲ ਹੋ ਗਏ। ਅੱਗੇ ਸਾਈਕਲਾਂ ਤੇ ਜਾਂਦੇ ਰਿਸ਼ਤੇਦਾਰੀਆਂ 'ਚ, ਤੁਰ ਕੇ ਜਾਂਦੇ।
ਮਖਾ ਇਹ ਚੀਜ਼ਾਂ ਨੂੰ ਇਹ ਇਹ ਚੀਜ਼ਾਂ ਨੂੰ ਘੱਟ ਵਰਤਣ ਨਾਲ ਨਾ ਬਹੁਤ ਫਾਇਦਾ ਹੋਊਗਾ। ਨੰਬਰ ਇੱਕ ਤੇ ਤੇਲ ਡੀਜ਼ਲ ਦਾ ਫਾਇਦਾ ਹੁੰਦਾ, ਪੈਸੇ ਦੀ ਖਪਤ ਨਹੀਂ ਹੁੰਦੀ ਤੇ ਐਕਸੀਡੈਂਟ ਹੋਣ ਦੇ ਘੱਟ ਚਾਂਸਸ ਹੁੰਦੇ ਆ।
ਹਾਂ, ਪੈਸੇ ਦੀ ਖਪਤ ਨਹੀਂ ਹੁੰਦੀ। ਹਾਂ। ਹਾਂ।
ਠੀਕ ਆ।
ਹਾਂ
ਹੁਣ ਗੱਡੀ ਤਾਂ ਘਰੇ ਖੜੀ ਸੀ ਆਪਣੇ ਕੋਲੇ ਵੀ ਜਿਹੜੀ ਹੈਗੀ ਆ ਉਹ ਲੰਡੀ ਜੀ, ਮੇਰੇ ਕੋਲ ਤਾਂ ਤੈਨੂੰ ਪਤਾ ਮਰੂਤੀ ਆ, ਘੈਂਟ ਆ ਗੱਡੀ ਤਾਂ, ਚਲਾਉਣ ਵੀ ਜਾਣਦਾ ਮੈਂ।
ਹਾਂ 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 ਉਹ ਹਾਂ ਪੂਰੀ ਸਿਰਾ ਮਰੂਤੀ ਗੱਡੀ। ਆਪਦੇ ਸਮੇਂ 'ਚ ਪੂਰੀ ਵਿਕੀ ਆ ਉਹ।
ਮੈਂ ਕਿਹਾ ਯਾਰ ਵੀ ਚੱਲ ਆਪਾਂ ਬੱਸ ਤੇ ਜਾਵਾਂਗੇ ਮੌਜ ਨਾਲ, ਬੱਸ ਤੇ ਸੇਫਟੀ ਆ।
ਹਾਂ, ਨਾਲੇ ਠੰਡ ਹੈ, ਟੌਰ ਨਾ ਆ ਗਿਆ ਆਪਦਾ।
ਹਾਂ, ਹੁਣ ਮੈਂ ਕਿਹੜਾ ਯਾਰ ਆ, ਮੈਂ ਤਾਂ ਤੜਕੇ ਮੁੜਨਾਗਾ ਦੇਖ।
ਹਾਂ ਹਾਂ, ਨਾ ਅੱਜ ਤਾਂ ਮੁੜਨ ਵੀ ਨਹੀਂ ਦਿੰਦੇ ਸੀ।
ਨਹੀਂ ਉਹ ਤਾਂ ਠੀਕ ਆ ਗੱਲ ਪੁੱਤ।
ਹੂੰ।
ਤੇ ਚੱਲ ਫਿਰ ਕੋਈ ਨਾ ਪੁੱਤ, ਚਾਹ ਚੂ ਪੀ ਕੇ ਆਪਾਂ ਤੇ ਬਾਹਰ ਨੂੰ ਚੱਲਦੇ ਆਂ ਦੋ ਮਿੰਟ, ਠੀਕ ਆ।
ਹਾਂ, ਕਰਦੇ ਆ ਆਪਾਂ ਹੱਲ, ਕਰਦੇ ਆ ਕੋਈ ਪਾਰਟੀ ਸ਼ਾਰਟੀ ਦਾ।
ਹਾਂ, ਪਾਰਟੀ ਦਾ ਪੁੱਤ ਆਇਆ, ਮੈਂ ਦਾਰੂ ਪੀਣੋਂ ਤਾਂ ਹਟ ਗਿਆ, ਛੱਡਤੀ ਮੈਂ ਤਾਂ।
ਛੱਡਤੀ? ਚੱਲ ਵਧੀਆ ਰਹੇਗਾ।
ਮੈਨੂੰ ਤਾਂ ਹੋ ਗਏ ਯਾਰ ਘੱਟੋ ਘੱਟ ਦਸ ਸਾਲ ਛੱਡੀ ਨੂੰ।
ਹੂੰ, ਫਿਰ ਮੈਂ ਤਾਂ ਤੈਨੂੰ ਤੁਹਾਨੂੰ ਪਤਾ ਲਾਉਂਦਾ ਹੀ ਨਹੀਂ ਹੈਗਾ ਗਾ।
ਨਹੀਂ ਮੈਂ ਤਾਂ ਫਿਰ ਵਿਆਹ 'ਚ ਮਾੜੀ ਮੋਟੀ ਉਦੋਂ ਘੁੱਟ ਲਾ ਲਈ ਸੀ।
ਹਾਂ, ਚੱਲ ਅੱਜ ਲਾ ਲਈ ਘੁੱਟ ਕੋਈ ਤਾਂ ਕੀ ਆ।
ਨਹੀਂ ਆਏ ਆਏ ਨਹੀਂ, ਮੈਂ ਮੈਂ ਤੈਨੂੰ ਦੱਸਾਂ ਸ਼ੇਰਾ, ਜਦੋਂ ਆਪਾਂ ਕੁੱਤੀ ਭੈਣ ਕੋਲੇ ਆਉਂਦੇ ਆ ਉਦੋਂ ਬਾਈ ਮੈਂ ਕਹਿਣਾ ਲਾਉਣੀ ਨਹੀਂ ਚਾਹੀਦੀ
ਹਾਂਜੀ ਹਾਂਜੀ ਹਾਂਜੀ। ਇਹ ਤਾਂ ਗੱਲ ਤੁਹਾਡੀ ਠੀਕ ਹੈ, ਸਿਆਣਾ ਬੰਦਾ ਤਾਂ ਫਿਰ ਤੁਹਾਨੂੰ ਪਤਾ ਸੋਚਦਾ ਹਨਾ।
ਹੈਂ, ਆਪਦੀ ਇੱਜ਼ਤ ਆਪਦੇ ਹੱਥ ਹੁੰਦੀ ਆ।
ਹਾਂਜੀ ਹਾਂਜੀ।
ਅੱਛਾ ਫਿਰ ਸ਼ੇਰਾ ਕਣਕ ਰਮਾਤੀ।
ਕਣਕ ਰਮਾਤੀ ਆਈ ਤੀ, ਫਿਰ ਝੋਨੇ ਚਾਪਟੇ ਦਾ ਬਹੁਤ ਝਾੜ ਘਟ ਗਿਆ, ਬਹੁਤ ਮਾ- ਕਿਸਾਨਾਂ ਦਾ ਬੁਰਾ ਹਾਲ ਹੈ ਤੇ ਸਰਕਾਰਾਂ ਕੁਝ ਦੇਖ ਨਹੀਂ ਰਹੀਆਂ ਹਨਾ।
ਅੱਛਾ,
ਬੀ ਬਜੋੜੇ ਮਾੜੇ ਆ, ਚੱਲ ਐਤੀ ਕਣਕਾਂ ਕੁਣਕਾਂ ਚੰਗੀਆਂ ਹੋ ਜਾਣ, ਵਾਧਾ ਘਾਟਾ ਨਿਕਲ ਜਾਂਦਾ ਦੇਖ।
ਹਾਂ, ਐਤਕੀ ਤਾਂ ਝੋਨੇ ਦਾ ਝਾੜ ਹੀ ਬੜਾ ਘੱਟ ਸੀ ਯਾਰ।
ਐ ਤੇ ਜਮਾ ਜਮੇ ਮਹਾ ਮਾਰੀ ਗਈ ਕਿਸਾਨ, ਕਿਸਾਨ ਤੇ ਕਿਸਾਨ ਦੇ ਸਿਰ ਤੇ ਸਾਰੀ ਚੀਜ਼ ਹੈ ਹਨਾ।
ਹੋਰ ਯਾਰ ਕੀ ਕਰੂ ਯਾਰ ਕਿਸਾਨ।
ਚੋਰੀ ਵੱਧ ਗਈ, ਕੋਈ ਮੋਟਰ ਨਹੀਂ ਛੱਡਦਾ, ਕੋਈ ਤਾਰਾਂ ਨਹੀਂ ਛੱਡਦਾ ਹਨਾ।
ਹੂੰ, ਆ ਤਾਂ ਯਾਰ ਤੇਰੀਆਂ ਚੋਰਾਂ ਦੇ ਮੂੰਹ 'ਚ ਹੀ ਨੇ।
ਹਾਂ, ਇਹ ਫਿਰ ਘਰ ਕੋਲੇ ਆ ਗਏ ਆਪਣੇ ਹਨਾ।
ਅੱਛਾ ਇੱਥੋਂ ਤੂੰ ਐ ਲਾ ਲਾ ਵੀ ਆਪਣਾ ਵਾਹਣਾ।
ਹਾਂ, ਆਪਣੇ ਗੁਆਂਢੀਆਂ ਦੀਆਂ ਖੁੱਲ ਗਈਆਂ, ਬੁਰਾ ਹਾਲ ਆ, ਥੱਲੋਂ ਤਾਰਾਂ ਵੱਢ ਕੇ ਲੈ ਜਾਂਦੇ ਆ ਕਿ ਉਹ ਤਾਰਾਂ ਦਾ ਕੀ ਹਾਲ ਹੈ ਦੇਖ ਲਾ,
ਨਹੀਂ ਨਹੀਂ ਮੇਰੀ ਗੱਲ ਤਾਂ ਸੁਣ ਲਾ, ਊਂ ਤਾਂ ਮੈਂ ਜਦੋਂ ਬਾਹਲੇ ਚਿਰ ਹੋ ਗਿਆ ਉਦੋਂ ਆਇਆ ਸੀ ਤੇਰੇ ਲਵੇ, ਉਦੋਂ ਉਹ ਉੱਥੋਂ ਤੱਕ ਕਹਿ।
ਉਹ ਸੜਕ ਨਾਲ ਲੱਗ ਜਾਂਦਾ ਗਾਹਾਂ ਆਪਣਾ। ਹਾਂ ਹਾਂ, ਆਹ ਵੱਟ ਤੋਂ ਆਹ ਵੱਟ ਤੋਂ ਜਿੱਥੋਂ ਤਾਰ ਲੱਗੀ ਐ ਗਾਹਾਂ, ਉਹ ਗਾਹਾਂ ਉਹ ਸੜਕ ਨਾਲ ਐਂ ਆ ਜਾਂਦਾ, ਐਂ ਮੁੜ ਆਉਂਦਾ, ਐਂ ਉਹ ਕੋਠਾ ਪਰਾਂ ਹੈਗਾ ਤੇ ਐਂ ਮੁੜ ਆਉਂਦਾ ਇੱਥੋਂ ਐਂ।
ਹਾਂ, ਅੱਛਾ ਅੱਛਾ ਅੱਛਾ, ਐਂ ਲੱਗ ਜਾਣਾ। ਠੀਕ ਆ ਠੀਕ ਆ। ਕੁਛ ਤਾਂ ਵਾਹਣ ਫਿਰ ਆਪਣਾ ਇੱਥੇ ਆ, ਕੁਛ ਉੱਧਰ ਆ।
ਕੁਛ ਉਧਰ ਹੈ, ਹਾਂ ਉਧਰ ਵੀ ਦਿਖਾ ਦਾਂਗੇ, ਚਲ ਜੇ ਟਾਈਮ ਲੱਗਿਆ ਜਿੱਦੇ ਕਿਤੇ ਫੇਰ ਆਏ।
ਹਾਂ, ਆਹ ਮੁੰਡਾ ਫਿਰ।
ਇਹ ਮੁੰਡਾ ਰੱਖਿਆ ਹੋਇਆ ਆਪਣਾ, ਹਾਂ ਉਹ ਤਾਂ ਆਪਾਂ ਭਾਈ ਬਣਾ ਕੇ ਰੱਖਿਆ ਹੋਇਆ ਆਪਣਾ ਭਾਈ, ਇਹੀ ਸਾਂਭਦਾ ਸਾਰਾ ਕੁਛ, ਇਸੇ ਦੀ ਜ਼ਿੰਮੇਵਾਰੀ ਹੈ ਸਾਰੀ।
ਅੱਛਾ ਠੀਕ ਆ। ਹਾਂ ਹਾਂ, ਤੇਰਾ ਤਾਂ ਡਿਊਟੀ ਡੱਪੇ ਦਾ ਕੰਮ ਆ।
ਫਿਰ ਮੇਰਾ ਲੋਟ ਨਹੀਂ ਆਉਂਦਾ। ਹਾਂ ਹਾਂ, ਜਿੱਦੇ ਵਿਹਲਾ ਹੁਣ ਲਵਾ ਦੂੰ ਇਹਨਾਂ ਦੇ ਨਾਲ, ਪਰ ਊਂ ਚੱਲ ਜ਼ਿਆਦਾ ਜ਼ਿੰਮੇਵਾਰੀ ਸਾਰੀ ਇਸੇ ਦੀ ਹੈ, ਵਿਚਾਰਾ ਇਹ ਬਹੁਤ ਮਿਹਨਤ ਮਾਰਦਾ, ਮੈਂ ਤਾਂ ਘੱਟ ਹੀ ਆਉਣਾਗਾ।
ਹੂੰ, ਲੈ ਸ਼ੇਰਾ ਫਿਰ ਮੇਰੀ ਗੱਲ ਸੁਣ, ਹੈਂ ਪੰਜ ਵੱਜਣ ਵਾਲੇ ਆ।
ਚੱਲ ਫਿਰ ਰੋਟੀ ਰਾਟੀ ਤਿਆਰ ਹੈ,
ਚੱਲ ਫਿਰ ਮੈਨੂੰ ਤਾਂ ਯਾਰ ਮੈਂ ਤਾਂ ਨਹਾਉਣਾ ਧੋਣਾ ਵੀ ਆ ਹਲੇ,
ਨਹਾ ਨੂੰ ਲਾ, ਹਾਂ ਕੋਈ ਪੈਗ ਪੁੱਗ ਦਾ ਦੱਸ ਦੇ।
ਪੈਗ ਤਾਂ ਯਾਰ ਮੈਂ ਦੇਖ ਲਾਉਂਦਾ ਨਹੀਂ।
ਰੋਟੀ ਪਾਣੀ ਤਿਆਰ ਆ, ਫਿਰ ਰੋਟੀ ਰਾਟੀ ਨਹਾ ਨੂੰ ਕੇ ਰੋਟੀ ਖਾ ਲਾ ਫਿਰ, ਇਹਦੇ ਬਹਿੰਦੇ ਆ ਫਿਰ ਘਰੇ।
ਕੋਈ ਗੱਲ ਨਹੀਂ, ਮੇਰਾ ਸੁਨੇਹਾ ਰੋਟੀ ਵੀ ਮੇਰੀ ਸੁਨੇਹਾ ਖਾਣ ਦੀ ਆਦਤ ਆ ਯਾਰ।
ਬਾ ਫਿਰ ਆ ਜਾ, ਨਹਾ ਲਾ, ਰੋਟੀਆਂ ਖਾ ਲਈ ਸੰਦੇਹਾ।
ਤੇ ਚੱਲ ਫਿਰ ਚੰਗਾ ਸ਼ੇਰਾ, ਚੱਲਦੇ ਆ ਘਰੇ।
ਹਾਂ।
ਲੈ ਵੀ ਬੰਜ ਸਿਆਂ, ਕੁੜੀ ਤਾਂ ਆਪਣੀ ਬਹੁਤ ਖੁਸ਼ ਆ ਯਾਰ। ਦੇਖ ਲਾ ਮੇਰੇ ਮੋਤੀ ਪੁੰਨ ਕੀਤੇ ਹੋਣੇ ਯਾਰ, ਐਡਾ ਸੋਹਣਾ ਘਰ ਮਿਲਿਆ ਯਾਰ ਕੁੜੀ ਨੂੰ, ਕੁੜੀ ਬਾਹਲੀ ਸੌਖੀ ਆ ਯਾਰ, ਲਿਆਈ ਜੀ ਸੌਖੀ ਆ। ਉਹਦੀ ਮਾਂ ਨੂੰ ਜਦੋਂ ਮੈਂ ਦੱਸਿਆ ਜਾ ਕੇ ਨਾ, ਸਾਡੇ ਵਾਲਾ ਡਰਮ ਵੀ ਭਰਾਵਾ ਖੁਸ਼ ਹੋ ਜਾਊਗਾ। ਲੈ ਐਂ ਕਰ ਯਾਰ, ਹੁਣ ਬਾਹਲੀਆਂ ਗੱਲਾਂ ਦਾ ਕੋਈ ਦਮ ਨਹੀਂ। ਅੱਠ ਵਾਲੀ ਬੱਸ ਆਉਣ ਵਾਲੀ ਆ ਤੇ ਅੱਠ ਵਾਲੀ ਤੇ ਚੜ੍ਹ ਕੇ ਪਿੰਡ ਚੱਲ। ਤੇ ਕੁੜੀ ਪਤਾ ਨਹੀਂ ਕਿੱਧਰ ਗਈ, ਮੇਰਾ ਝੋਲਾ ਕਰ ਦਿੰਦੀ ਤਿਆਰ। ਕੁੜੀਏ ਓਏ ਆਈ ਭਾਈ।
ਹਾਂਜੀ ਬਾਪੂ।
ਤੇ ਮੈਂ ਯਾਰ ਜਾਣਾ ਹੁਣ ਪਿੰਡ ਆ, ਰੋਟੀ ਟੁੱਕ ਖਾ ਲਿਆ ਮੈਂ, ਨਹਾ ਲਿਆ, ਬਸ ਯਾਰ ਮੈਂ ਕੱਪੜੇ ਨਹੀਂ ਲਿਆਇਆ ਆਪਦੇ ਕੱਪੜੇ, ਮੈਂ ਤਾਂ ਫਿਰ ਉਹੀ ਪਾ ਲਏ ਨਹਾ ਕੇ।
ਅੱਛਾ। ਅੱਛਾ ਬਾਪੂ।
ਤੇ ਚੰਗਾ ਫਿਰ
ਲੈ ਅੱਜ ਤਾਂ ਹੋਰ ਰਹਿ ਜਾਂਦਾ ਬਾਪੂ, ਕੁਛ ਨਹੀਂ ਹੁੰਦਾ ਸੀ ਕੱਪੜਿਆਂ ਨੂੰ, ਇੰਨਾ ਵਾਲੇ ਪਾ ਲੈਂਦੇ।
ਉਹ ਕੱਪੜੇ ਭਾਈ, ਚੱਲ ਮੇਰਾ ਝੋਲਾ ਲਿਆ ਦੇ ਹੈਂ।
ਹਾਂ।
ਤੇ ਮੈਂ ਤਾਂ ਜਾਣਾਗਾ, ਤੇਰੀ ਮਾਂ ਉਡੀਕਦੀ ਹੋਊਗੀ ਹੈਂ, ਘਰੇ ਸੌ ਤਰ੍ਹਾਂ ਦਾ ਕੰਮ ਆਗਾ।
ਆ
ਜਾ ਭਾਈ
ਲੈ ਬਾਪੂ।
ਜਾ ਫੜਾ। ਤੇ ਪ੍ਰਾਹੁਣਾ ਕਿੱਧਰ ਵਗ ਗਿਆ?
ਉਹ ਇੱਧਰ ਨੂੰ ਹੀ ਗਏ ਹੋਏ ਨੇ ਬਾਪੂ।
ਜਾਂ ਬੋਲ ਮਾਰ ਉਹਨੂੰ, ਫਿਰ ਮੈਂ ਜਾਣਾ।
ਬੁਲਾ ਲਈ।
ਬੁਲਾ ਭਾਈ ਉਹਨੂੰ। ਉਹ ਭਾਈ
ਹਾਂਜੀ ਹਾਂਜੀ ਬਾਪੂ ਜੀ,
ਚੰਗਾ ਫਿਰ ਸ਼ੇਰਾ।
ਚੱਲੇ ਤੁਸੀਂ ਫਿਰ?
ਹਾਂ ਮੈਂ ਤਾਂ ਫਿਰ ਨਾ ਨਾ ਕੋਈ ਗੱਲ ਨਹੀਂ, ਮੈਂ ਵਗ ਜੂੰ ਯਾਰ।
ਛੱਡ ਕੇ ਆਵਾਂ ਮੈਂ? ਘਰੇ ਪਹੁੰਚ ਕੇ ਫੋਨ ਕਰਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਜਿਹੜੇ ਅੱਡੇ ਤੇ ਉਤਰਿਆ ਸੀ ਉਸੇ ਅੱਡੇ ਤੇ ਚੜ੍ਹ ਜੂੰਗਾ।
ਹਾਂ, ਨਾਲੇ ਜਵਾ ਜਵਾਕ ਜੀ ਤੇ ਬੇਬੇ ਨੂੰ ਲਿਆਈ ਕਦੇ।
ਕਾਹਨੂੰ ਉਹ ਉਹ ਇੱਥੇ ਦੋ ਦੋ ਕਿੱਲੇ ਤਿੰਨ ਕਿੱਲਿਆਂ ਦੀ ਬਾਟ ਹੀ ਆ, ਵਗ ਜੂੰ ਮੈਂ, ਨੇੜੇ ਆ, ਕੋਈ ਨਾ।
ਹਾਂ ਹਾਂ, ਹੈ ਤਾਂ ਨੇੜੇ ਆ ਖਰਾ। ਜਵਾਕ ਜੀ ਨੂੰ ਤੇ ਬੇਬੇ ਨੂੰ ਲਿਆਈ ਕਦੇ,
ਚੰਗਾ ਫਿਰ ਭਾਈ,
ਚੰਗਾ ਬਾਪੂ।
ਮਾਰ ਲਈ ਗੇੜਾ। ਚੰਗਾ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਚੰਗਾ ਵੀ ਸ਼ੇਰਾ ਹੈਂ, ਅਸੀਂ ਆਵਾਂਗੇ ਚੱਲ ਫਿਰ, ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ,
ਕੰਮ ਧੰਦਿਆਂ 'ਚ ਕਿਹੜਾ ਨਿਕਲਿਆ ਜਾਂਦਾ ਯਾਰਾ।
ਠੀਕ ਹੈ ਜੀ, ਠੀਕ ਹੈ ਜੀ।
ਚੰਗਾ ਪੁੱਤ। ਹਾਏ।
ਹਾਏ ਪਾਪਾ, ਕੀ ਹੋ ਗਿਆ? ਮੰਮੀ, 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 ਦੇਖੋ ਪਾਪਾ ਨੂੰ ਕੀ ਹੋ ਗਿਆ।
ਹਾਏ ਨੀ ਕੀ ਹੋ ਗਿਆ ਇਹਨੂੰ? ਜੀ ਕੀ ਹੋ ਗਿਆ ਸੋਨੂੰ?
ਲੈ, ਖੜਾ ਹੋ ਜਾ, ਦਵਾਈ ਲੈ ਲਾ।
ਬੈਠ ਕਰੀ। ਲੈ ਜੀ ਪੈ ਜਾਓ ਹੁਣ ਤੁਸੀਂ, ਆਰਾਮ ਕਰ ਲਓ। ਬਾਲਾ ਹੀ ਔਖਾ ਹੋਇਆ ਪਿਆ ਤੁਹਾਡਾ ਤਾਂ। ਦਸ ਸਾਲ ਹੋ ਗਏ ਮੈਨੂੰ ਵਿਆਹੀ ਨੂੰ, ਵਧੀਆ ਜ਼ਿੰਦਗੀ ਚੱਲਦੀ ਸੀਗੀ। ਜਿੱਦੇ ਦੇ ਇਹ ਬਿਮਾਰ ਹੋਏ ਨੇਗੇ, ਸਾਰਾ ਨਾਲੇ ਤਾਂ ਡਾਕਟਰ ਰਾਹੀਂ ਪੈਸੇ ਲੱਗ ਗਏ, ਨਾਲੇ ਘਰ ਸਾਰਾ ਖਰਾਬ ਹੋ ਗਿਆ। ਕੱਲੀ ਮੇਰੀ ਧੀ ਆ, ਦੱਸਦੀ ਮੈਂ ਕੀ ਕਰੂੰਗੀ ਜੇ ਇਹਨਾਂ ਨੂੰ ਕੁਛ ਹੋ ਗਿਆ। ਮੇਰਾ ਤਾਂ ਕੰਮ ਕਾਰ ਕਰਨ ਦਾ ਵੀ ਨਹੀਂ ਜੀ ਕਰਦਾ ਹੈਗਾ, ਦੱਸ ਕੀ ਕਰਾਂ।
ਮੰਮੀ, ਮੈਂ ਪਾਪੇ ਨੂੰ ਪਾਣੀ ਦੇ ਕੇ ਆਈ ਸੀ, ਉਹ ਬਾਹਲਾ ਹੀ ਹਾਏ ਹਾਏ ਕਰੀ ਜਾਂਦੇ ਆ। ਮੰਮੀ, ਆਪਾਂ ਉਹਨਾਂ ਨੂੰ ਡਾਕਟਰ ਕੋਲ ਨਾ ਲੈ ਚੱਲੀਏ?
ਪੁੱਤ, ਸਾਰੇ ਡਾਕਟਰਾਂ ਨੂੰ ਤਾਂ ਦਿਖਾ ਲਿਆ, ਹੁਣ ਕਿਹਨੂੰ ਦਿਖਾਈਏ? ਸਾਰੇ ਡਾਕਟਰਾਂ ਨੇ ਜਵਾਬ ਦੇਤਾ ਹੁਣ ਹੁਣ।
ਮੰਮੀ, ਆਪਾਂ ਇੱਕ ਵਾਰ ਲੈ ਚੱਲਦੇ ਆ ਮੰਮੀ।
ਕੋਈ ਨਾ ਪੁੱਤ, ਦੇਖਦੇ ਆ, ਹੁਣ ਤਾਂ ਤੇਰਾ ਪਾਪਾ ਰੱਬ ਆਸਰੇ ਆ।
ਪਾਪਾ ਜੀ, ਚਾਹ ਪੀ ਲਓ। ਪਾਪਾ ਜੀ, ਪਾਪਾ ਜੀ, ਚਾਹ ਪੀ ਲਓ। ਪਾਪਾ ਜੀ, ਕੀ ਹੋ ਗਿਆ? ਮੰਮੀ, ਮੰਮੀ, ਆ ਪਾਪਾ ਨੂੰ ਦੇਖਿਓ ਕੀ ਹੋ ਗਿਆ।
ਕੀ ਹੋ ਗਿਆ?
ਮੰਮੀ ਬੋਲਦੇ ਹੀ ਨਹੀਂ।
ਸੁਣਦੇ ਨਹੀਂ, ਸੁਣਦੇ ਨਹੀਂ। ਹਾਏ, ਕੀ ਹੋ ਗਿਆ ਸੋਨੂੰ?
ਮੰਮੀ, ਦੇਖੋ ਕੀ ਹੋ ਗਿਆ। ਹਾਏ ਪਾਪਾ, ਤੈਨੂੰ ਕੀ ਹੋ ਗਿਆ? ਹਾਏ ਪਾਪਾ, ਤੂੰ ਸਾਨੂੰ ਛੱਡ ਕੇ ਵਗ ਗਿਆ। ਪਾਪਾ, ਮੇਰੇ ਤੇ ਮੰਮੀ ਬਾਰੇ ਤਾਂ ਸੋਚ ਲੈਂਦਾ। ਪਾਪਾ, ਸਾਡਾ ਕੀ ਬਣੂਗਾ?